Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ ਬੀਏ ਫੋਰਥ ਸਮੈਸਟਰ ਦੇ ਹਿਸਟਰੀ ਸਬਜੈਕਟ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਨ ਜਾ ਰਹੇ ਹਾਂ। Name of the paper is History of Punjab, ਚੌਦਾਂ ਸੌ ਉਣਹੱਤਰ ਤੋਂ ਲੈ ਕੇ ਉੱਨੀ ਸੌ ਛਿਆਹਠ ਈਸਵੀ ਤੱਕ। ਇਸ ਦੇ ਵਿੱਚ ਸਭ ਤੋਂ ਪਹਿਲਾਂ ਸ਼ਾਰਟ ਕੁਐਸਚਨਸ ਹੈ। ਸਟੂਡੈਂਟਸ, ਇਸ ਤੋਂ ਇਲਾਵਾ ਤੁਸੀਂ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਇੱਥੋਂ ਹੀ ਦੇਖ ਸਕਦੇ ਹੋ। ਇਹ ਪੰਜਾਬੀ ਮੀਡੀਅਮ ਦੇ ਵਿੱਚ ਵੀ ਅਪਲੋਡ ਕੀਤੇ ਜਾ ਰਹੇ ਹਨ, ਇੰਗਲਿਸ਼ ਮੀਡੀਅਮ ਦੇ ਵਿੱਚ ਵੀ। ਇਹ ਤੁਹਾਡੇ ਸਿਲੇਬਸ ਦੇ ਅਕੋਰਡਿੰਗ ਬਣਾਏ ਗਏ ਹਨ। ਜਿਸ ਤਰ੍ਹਾਂ ਤੁਹਾਡਾ ਸਿਲੇਬਸ ਹੈ, ਉਸੇ ਤਰ੍ਹਾਂ ਪਹਿਲਾਂ ਸ਼ਾਰਟ ਕੁਐਸਚਨਸ, ਫਿਰ ਲੌਂਗ ਕੁਐਸਚਨਸ। ਇਹਨਾਂ ਕੁਐਸਚਨਸ ਨੂੰ ਬਹੁਤ ਅੱਛੀ ਤਰ੍ਹਾਂ ਪ੍ਰਿਪੇਅਰ ਕਰ ਲੈਣਾ, ਇਹਨਾਂ ਦੇ ਵਿੱਚੋਂ ਹੀ ਪੇਪਰ ਆਉਣਾ ਹੁੰਦਾ ਹੈ। ਸ਼ਾਰਟ ਕੁਐਸਚਨਸ ਇਹ ਐਗਜ਼ਾਮਪਲ ਦੇ ਲਈ ਹੈ। ਸ਼ਾਰਟ ਕੁਐਸਚਨਸ ਤੁਹਾਡੇ ਲੌਂਗ ਕੁਐਸਚਨ ਦੇ ਵਿੱਚੋਂ ਹੀ ਤਿਆਰ ਹੋ ਜਾਂਦੇ। ਕੋਈ ਵੀ ਪੁਆਇੰਟ ਕੱਢ ਕੇ ਉਸ ਦਾ ਸ਼ਾਰਟ ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ ਹੈ। ਜਦੋਂ ਤੁਸੀਂ ਲੌਂਗ ਕੁਐਸਚਨ ਪ੍ਰਿਪੇਅਰ ਕਰੋਗੇ ਤਾਂ ਤੁਹਾਡੇ ਨਾਲ ਹੀ ਸ਼ਾਰਟ ਕੁਐਸਚਨਸ ਵੀ ਪ੍ਰਿਪੇਅਰ ਹੋ ਜਾਣਗੇ। ਸਭ ਤੋਂ ਪਹਿਲਾਂ ਹੈ ਸ਼ਾਰਟ ਕੁਐਸਚਨਸ ਦੇ ਵਿੱਚ, ਭਾਈ ਲਹਿਣਾ ਜੀ ਕੌਣ ਸਨ? ਨੈਕਸਟ ਹੈ, ਮੰਜੀ ਪ੍ਰਣਾਲੀ ਕਿਉਂ ਅਤੇ ਕਿਸ ਦੁਆਰਾ ਸ਼ੁਰੂ ਕੀਤੀ ਗਈ ਸੀ? ਐਂਡ ਨੈਕਸਟ, ਪ੍ਰੀਥੀਆ ਕੌਣ ਸੀ? ਐਂਡ then Akal Takht Sahib ਦੀ ਸਥਾਪਨਾ ਕਿਸ ਨੇ ਕੀਤੀ? ਐਂਡ ਨੈਕਸਟ ਹੈ, ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਦਾ ਨਾਮ ਕੀ ਸੀ? And next, M I S L ਨੂੰ ਪਰਿਭਾਸ਼ਿਤ ਕਰੋ। ਐਂਡ then ਦੂਜੀ ਐਂਗਲੋ ਸਿੱਖ ਜੰਗ ਦੇ ਦੋ ਨਤੀਜੇ ਲਿਖੋ। ਐਂਡ ਨੈਕਸਟ ਹੈ, ਪ੍ਰਸ਼ਾਸਨ ਦੇ ਬੋਰਡ ਦੇ ਮੈਂਬਰ ਕੌਣ ਸਨ? ਜ਼ਬਤੀ ਪ੍ਰਣਾਲੀ ਕੀ ਸੀ? ਭਾਰਤੀ ਯੂਨੀਵਰਸਿਟੀ ਐਕਟ ਕਦੋਂ ਪਾਸ ਹੋਇਆ ਸੀ? ਐਂਡ ਨੈਕਸਟ, ਤੁਸੀਂ ਸ਼ੁੱਧੀ ਲਹਿਰ ਬਾਰੇ ਕੀ ਜਾਣਦੇ ਹੋ? ਭਾਰਤ ਮਾਤਾ ਸੁਸਾਇਟੀ ਦੀ ਸਥਾਪਨਾ ਕਦੋਂ ਅਤੇ ਕਿਸ ਦੁਆਰਾ ਕੀਤੀ ਗਈ ਸੀ? ਐਂਡ ਨੈਕਸਟ ਹੈ, ਐਸ ਜੀ ਪੀ ਸੀ ਦੀ ਸਥਾਪਨਾ ਕਦੋਂ ਹੋਈ? ਐਂਡ then Michael O'Dwyer ਨੂੰ ਕੌਣ ਗੋਲੀ ਮਾਰਦਾ ਹੈ? ਐਂਡ then PEPSU ਦਾ ਪੂਰਾ ਰੂਪ ਕੀ ਹੈ? ਐਂਡ ਨੈਕਸਟ, ਜਾਤ ਪਾਤ ਬਾਰੇ ਗੁਰੂ ਨਾਨਕ ਦੇਵ ਜੀ ਦੇ ਵਿਚਾਰ। ਐਂਡ ਨੈਕਸਟ, ਮਸੰਦ ਸਿਸਟਮ। ਉਸ ਤੋਂ ਬਾਅਦ ਹੈ ਭਾਈ ਗੁਰਦਾਸ। ਐਂਡ ਨੈਕਸਟ, ਉਦਾਸੀ ਸੰਪਰਦਾਇ। ਐਂਡ ਨੈਕਸਟ, ਗੁਰੂ ਅੰਗਦ ਦੇਵ ਜੀ ਦੁਆਰਾ ਗੁਰੂ ਗੱਦੀ ਦੀਆਂ ਧਾਰਨਾਵਾਂ ਦਾ ਮਹੱਤਵ। And next, M I S L, ਪਹਿਲਾਂ ਉਸ ਨੂੰ ਡਿਫਾਈਨ ਕਰਨ ਲਈ ਕਿਹਾ ਗਿਆ ਸੀ, ਇੱਥੇ ਤੁਸੀਂ ਡਿਫਾਈਨ ਕਰ ਸਕਦੇ ਹੋ, ਉਸ ਦਾ ਮੀਨਿੰਗ ਦੱਸ ਸਕਦੇ ਹੋ। ਐਂਡ ਨੈਕਸਟ ਹੈ ਪ੍ਰਸ਼ਾਸਨ ਦਾ board, and then Rowlatt Act, and next Jaito ਮੋਰਚਾ। ਉਸ ਤੋਂ ਬਾਅਦ ਹੈ ਗੁਰਦੁਆਰਾ ਸੁਧਾਰ ਲਹਿਰ, ਆਜ਼ਾਦ ਪੰਜਾਬ ਸਕੀਮ, ਐਂਡ ਨੈਕਸਟ ਪੈਪਸੂ, ਸੀਮਾ ਕਮਿਸ਼ਨ, ਸਚਾਰ ਸੂਤਰ, Central Sikh League. And next, Goindwal ਸ਼ਹਿਰ ਦੇ ਮੋਢੀ ਦਾ ਨਾਮ ਦੱਸੋ। ਐਂਡ ਨੈਕਸਟ, ਮਸੰਦ ਸਿਸਟਮ। ਉਸ ਤੋਂ ਬਾਅਦ ਹੈ ਭਾਈ ਗੁਰਦਾਸ, ਮੀਰੀ ਪੀਰੀ, ਜਮਰੌਦ ਦੀ ਲੜਾਈ, Henry Lawrence and Rowlatt Act, ਗਦਰ ਲਹਿਰ, ਜੈਤੋ ਮੋਰਚਾ। ਇਹ ਕੁਐਸਚਨ ਰਿਪੀਟ ਹੋਏ ਹੈ।
ਐਂਡ ਨੈਕਸਟ ਹੈ ਸ਼ੁੱਧੀ ਲਹਿਰ, ਅਕਾਲੀ ਦਲ, ਸਚਾਰ ਸੂਤਰ। ਇਹ ਕੁਐਸਚਨ ਰਿਪੀਟ ਹੋ ਗਏ, ਇਸ ਨੂੰ ਕੱਢ ਲਿਓ। ਨੌਜਵਾਨ ਭਾਰਤ ਸਭਾ, ਗੁਰਦੁਆਰਾ ਸੁਧਾਰ ਲਹਿਰ। ਹਾਂਜੀ ਸਟੂਡੈਂਟਸ, ਇਹ ਸੀ ਸ਼ਾਰਟ ਕੁਐਸਚਨਸ। ਇਸ ਤੋਂ ਬਾਅਦ ਹੈ ਲੌਂਗ ਕੁਐਸਚਨਸ। ਇਸ ਦਾ ਸਿਲੇਬਸ ਦਾ ਵੀਡੀਓ ਤੁਸੀਂ ਦੇਖ ਲੈਣਾ ਕਿ ਕਿਹੜਾ ਤੁਹਾਡਾ ਸਿਲੇਬਸ ਹੈ, ਉਸ ਦੇ ਵਿੱਚੋਂ ਕਿੰਨੇ ਕੁਐਸਚਨਸ ਤੁਹਾਡੇ ਤੁਸੀਂ ਇਸ ਦੇ ਕਰਨੇ ਆ। ਨੌ ਕੁਐਸਚਨ ਸ਼ਾਰਟ ਕਰਨੇ ਆ ਔਰ ਹਰ ਇੱਕ ਯੂਨਿਟ ਦੇ ਵਿੱਚੋਂ ਦੋ ਲੌਂਗ ਕੁਐਸਚਨ ਪੁੱਛੇ ਜਾਣਗੇ। ਅਠਾਰਾਂ ਮਾਰਕਸ ਦਾ ਇੱਕ ਹੋਏਗਾ ਔਰ ਇੱਕ ਕੁਐਸਚਨ ਦਾ ਤੁਸੀਂ ਉਸ ਤੋਂ ਹਰੇਕ ਯੂਨਿਟ ਚੋਂ ਆਨਸਰ ਦੇਣਾ ਹੈ। ਬਹੁਤ ਸਾਰੇ ਸਟੂਡੈਂਟਸ ਇਹ ਪੁੱਛਦੇ ਆ ਕਿ ਕਿੰਨੇ ਸ਼ੀਟਸ ਦੇ ਉੱਪਰ ਆਨਸਰ ਦਿੱਤਾ ਜਾਵੇ। ਇਹਦਾ ਆਨਸਰ ਤੁਸੀਂ ਲੌਂਗ ਕੁਐਸਚਨ ਜਿਹੜਾ ਕਰਨਾ ਹੈ, ਫੋਰ ਟੂ ਫਾਈਵ ਸ਼ੀਟ ਦੇ ਵਿੱਚ ਤੁਹਾਡਾ ਆਨਸਰ ਹੋਣਾ ਚਾਹੀਦਾ ਹੈ। ਉਸ ਦੇ ਪੁਆਇੰਟਸ ਬਣਾ ਕੇ ਡਿਟੇਲ ਲਿਖਦੇ ਜਾਓਗੇ ਤਾਂ ਹੋਰ ਵੀ ਐਕਸਪਲੇਨੇਸ਼ਨ ਜ਼ਿਆਦਾ ਅੱਛੀ ਰਹੇਗੀ, ਨੰਬਰ ਵੀ ਵੱਧ ਸਕਦੇ ਆ। ਸੋ ਇਸ ਢੰਗ ਦੇ ਨਾਲ ਕੁਐਸਚਨ ਕਰਨਾ ਕਿ ਪਹਿਲਾਂ ਇੰਟਰੋਡਕਸ਼ਨ ਜ਼ਰੂਰ ਦੇਣੀ ਹੈ ਲੌਂਗ ਕੁਐਸਚਨ ਦੀ ਔਰ ਲਾਸਟ ਦੇ ਵਿੱਚ ਕੰਕਲੂਡ ਜ਼ਰੂਰ ਕਰਨਾ ਹੈ। ਹੋਰ ਇਸ ਨਾਲ ਸੰਬੰਧਿਤ ਕੋਈ ਕੁਐਸਚਨ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਹੈ ਯੂਨਿਟ ਫਸਟ ਦੇ ਲੌਂਗ ਕੁਐਸਚਨ ਇੰਪੋਰਟੈਂਟ। ਸਿੱਖ ਧਰਮ ਦੇ ਵਿਕਾਸ ਦੇ ਲਈ ਗੁਰੂ ਅੰਗਦ ਦੇਵ ਜੀ ਅਤੇ ਗੁਰੂ ਅਮਰਦਾਸ ਜੀ ਦੇ ਯੋਗਦਾਨ ਦਾ ਵਰਣਨ ਕਰੋ। ਐਂਡ ਨੈਕਸਟ ਹੈ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਕਾਰਨਾਂ ਅਤੇ ਪ੍ਰਭਾਵਾਂ ਦੀ ਚਰਚਾ ਕਰੋ। ਐਂਡ then ਆਦਿ ਗ੍ਰੰਥ ਦੇ ਸੰਕਲਨ, ਸੰਦਰਭ ਅਤੇ ਮਹੱਤਤਾ ਉੱਤੇ ਇੱਕ ਲੇਖ ਲਿਖੋ। ਉਸ ਤੋਂ ਬਾਅਦ ਹੈ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸਾ ਸਾਜਨਾ ਦੀ ਮਹੱਤਤਾ ਬਾਰੇ ਚਰਚਾ ਕਰੋ। ਐਂਡ ਨੈਕਸਟ ਗੁਰੂ ਨਾਨਕ ਦੇਵ ਜੀ ਦੀਆਂ ਮੁੱਖ ਸਿੱਖਿਆਵਾਂ ਬਾਰੇ ਵਿਸਤ੍ਰਿਤ ਨੋਟ ਲਿਖੋ। ਐਂਡ ਨੈਕਸਟ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਲਈ ਜ਼ਿੰਮੇਵਾਰ ਵੱਖ-ਵੱਖ ਕਾਰਨਾਂ ਦਾ ਵਰਣਨ ਕਰੋ ਅਤੇ ਇਸ ਦੀ ਮਹੱਤਤਾ ਦੱਸੋ। ਐਂਡ ਨੈਕਸਟ ਹੈ ਖਾਲਸੇ ਦੇ ਚਿੰਨ੍ਹਾਂ ਬਾਰੇ ਵਿਸਥਾਰ ਵਿੱਚ ਚਰਚਾ ਕਰੋ। ਅਠਾਰ੍ਹਵੀਂ ਸਦੀ ਦੀ ਰਾਜਨੀਤੀ ਵਿੱਚ ਗੁਰਮਤਿ ਅਤੇ ਦਲ ਖਾਲਸਾ ਦੀ ਭੂਮਿਕਾ ਬਾਰੇ ਤੁਸੀਂ ਕੀ ਜਾਣਦੇ ਹੋ? ਐਂਡ ਨੈਕਸਟ ਹੈ ਗੁਰੂ ਨਾਨਕ ਦੇਵ ਜੀ ਦੀਆਂ ਮੁੱਖ ਸਿੱਖਿਆਵਾਂ ਦਾ ਵਰਣਨ ਕਰੋ। ਔਰਤਾਂ ਦੀ ਸਥਿਤੀ ਬਾਰੇ ਗੁਰੂ ਨਾਨਕ ਦੇਵ ਜੀ ਦੇ ਕੀ ਵਿਚਾਰ ਸਨ? ਐਂਡ ਨੈਕਸਟ ਹੈ ਆਦਿ ਗ੍ਰੰਥ ਦੇ ਸੰਕਲਨ ਬਾਰੇ ਵਿਸਤ੍ਰਿਤ ਨੋਟ ਲਿਖੋ। ਇੱਥੇ ਤੁਸੀਂ ਆਦਿ ਗ੍ਰੰਥ ਜਿਹੜਾ ਉਸ ਦਾ ਸੰਕਲਨ ਕਿਸ ਤਰ੍ਹਾਂ ਹੋਇਆ ਸੀ, ਇਸ ਦੇ ਬਾਰੇ ਸਾਰਾ ਡਿਟੇਲ ਦੇ ਵਿੱਚ ਦੇਣਾ ਹੈ। ਕੁਝ ਬੱਚੇ ਸਮਝ ਲੈਂਦੇ ਹੈ ਕਿ ਗੁਰੂ ਗ੍ਰੰਥ ਸਾਹਿਬ ਤੇ ਆਦਿ ਗ੍ਰੰਥ ਜਿਹੜੇ ਇਹ ਇੱਕੋ ਹੀ ਹੈ, ਲੇਕਿਨ ਨਹੀਂ, ਆਦਿ ਗ੍ਰੰਥ ਜਿਹੜਾ ਹੈ ਇਸ ਦੇ ਵਿੱਚ ਪਹਿਲੇ ਪੰਜ ਗੁਰੂਆਂ ਦੀ ਬਾਣੀ ਦਰਜ ਹੈ। ਉਸ ਤੋਂ ਬਾਅਦ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਨੌਵੇਂ ਮਹੱਲੇ ਦੇ ਸ਼ਲੋਕ ਵੀ ਐਡ ਕੀਤੇ ਗਏ ਹੈ। ਤਾਂ ਇਹ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ, ਇਹ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਲਿਖਿਆ ਗਿਆ ਔਰ ਆਦਿ ਗ੍ਰੰਥ ਦੀ ਜਿਹੜੀ ਸੰਪਾਦਨਾ ਇਹ ਸ਼੍ਰੀ ਗੁਰੂ ਅਰਜਨ ਦੇਵ ਜੀ, ਪੰਜਵੇਂ ਗੁਰੂ ਜੀ ਨੇ ਕੀਤੀ ਸੀ। ਸੋ ਇਹਨਾਂ ਦਾ ਇਹ ਡਿਫਰੈਂਸ ਹੈ, ਇਸ ਨੂੰ ਥੋੜ੍ਹਾ ਸਮਝ ਕੇ ਕਰਨਾ। ਐਂਡ ਨੈਕਸਟ ਹੈ ਲੰਗਰ, ਮੰਜੀ ਅਤੇ ਮਸੰਦ ਵਰਗੀਆਂ ਸਿੱਖ ਸੰਸਥਾਵਾਂ ਦੇ ਵਿਕਾਸ ਬਾਰੇ ਵਿਸਤ੍ਰਿਤ ਨੋਟ ਲਿਖੋ।
ਐਂਡ ਨੈਕਸਟ ਹੈ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੇ ਸਮਾਜਿਕ ਅਤੇ ਧਾਰਮਿਕ ਪਹਿਲੂਆਂ ਦੀ ਚਰਚਾ ਕਰੋ। ਉਸ ਤੋਂ ਬਾਅਦ ਖਾਲਸੇ ਦੀ ਸਾਜਨਾ ਦੇ ਕਾਰਨ ਅਤੇ ਮਹੱਤਤਾ ਬਾਰੇ ਚਰਚਾ ਕਰੋ। ਯੂਨਿਟ ਸੈਕਿੰਡ, ਜਿਸ ਦੇ ਇੰਪੋਰਟੈਂਟ ਕੁਐਸਚਨਸ ਇਸ ਤਰ੍ਹਾਂ ਹਨ। ਮਹਾਰਾਜਾ ਰਣਜੀਤ ਸਿੰਘ ਦੇ ਜ਼ਮੀਨੀ ਮਾਲ ਪ੍ਰਬੰਧ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ ਅਠਾਰਾਂ ਸੌ ਉਣੰਜਾ ਤੋਂ ਉੱਨੀ ਸੌ ਸਤਵੰਜਾ ਤੱਕ ਪ੍ਰਸ਼ਾਸਨ ਬੋਰਡ ਦੀਆਂ ਮੁੱਖ ਪ੍ਰਾਪਤੀਆਂ ਦੀ ਜਾਂਚ ਕਰੋ। ਐਂਡ then Ranjit Singh ਦੀ ਭੂਮੀ ਮਾਲੀਆ ਪ੍ਰਣਾਲੀ ਦੀ ਗੰਭੀਰਤਾ ਨਾਲ ਜਾਂਚ ਕਰੋ। ਐਂਡ ਨੈਕਸਟ ਹੈ ਪਹਿਲੀ ਐਂਗਲੋ ਸਿੱਖ ਜੰਗ ਦੇ ਕਾਰਨਾਂ ਅਤੇ ਪ੍ਰਭਾਵਾਂ ਦੀ ਚਰਚਾ ਕਰੋ। ਐਂਡ ਨੈਕਸਟ ਰਣਜੀਤ ਸਿੰਘ ਦੇ ਅਧੀਨ ਲਾਹੌਰ ਦੇ ਰਾਜ ਦੇ ਏਕੀਕਰਨ ਅਤੇ ਸਥਾਪਨਾ ਬਾਰੇ ਚਰਚਾ ਕਰੋ। ਐਂਡ ਨੈਕਸਟ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਪੰਜਾਬ ਵਿੱਚ ਸਿਵਲ ਅਤੇ ਸੂਬਾਈ ਪ੍ਰਸ਼ਾਸਨ ਦਾ ਵਰਣਨ ਕਰੋ। ਐਂਡ ਨੈਕਸਟ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਭੂਮੀ ਮਾਲੀਆ ਪ੍ਰਣਾਲੀ ਦਾ ਵਰਣਨ ਕਰੋ। ਐਂਡ ਨੈਕਸਟ ਹੈ ਬੰਦਾ ਸਿੰਘ ਬਹਾਦਰ ਦੁਆਰਾ ਸੁਤੰਤਰ ਰਾਜ ਦੀ ਸਥਾਪਨਾ ਬਾਰੇ ਵਿਸਤ੍ਰਿਤ ਨੋਟ ਲਿਖੋ। ਐਂਡ then ਅਠਾਰ੍ਹਵੀਂ ਸਦੀ ਦੀ ਰਾਜਨੀਤੀ ਵਿੱਚ ਗੁਰੂਮੱਤਾ ਅਤੇ ਦਲ ਖਾਲਸਾ ਦੀ ਭੂਮਿਕਾ ਦੀ ਜਾਂਚ ਕਰੋ। ਬੰਦਾ ਸਿੰਘ ਬਹਾਦਰ ਦੇ ਕਰੀਅਰ ਅਤੇ ਪ੍ਰਾਪਤੀਆਂ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ ਦਲ ਖਾਲਸਾ ਦੀ ਫੌਜੀ ਪ੍ਰਣਾਲੀ ਦੀ ਮਹੱਤਤਾ ਅਤੇ ਮੁੱਖ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਇਹ ਸੀ ਯੂਨਿਟ ਸੈਕਿੰਡ। ਹੁਣ ਯੂਨਿਟ ਥਰਡ ਦੇ ਲੌਂਗ ਕੁਐਸਚਨਸ। ਆਦਿ ਧਰਮ ਲਹਿਰ ਦੇ ਮੂਲ ਅਤੇ ਵਿਕਾਸ ਦਾ ਪਤਾ ਲਗਾਓ। ਐਂਡ ਨੈਕਸਟ ਗਦਰ ਲਹਿਰ ਦੇ ਮੁੱਖ ਕਾਰਨਾਂ ਅਤੇ ਨਤੀਜਿਆਂ ਬਾਰੇ ਚਰਚਾ ਕਰੋ ਅਤੇ ਇਸ ਦੀਆਂ ਅਸਫਲਤਾਵਾਂ ਦੇ ਕਾਰਨ ਵੀ ਦੱਸੋ। ਐਂਡ ਨੈਕਸਟ ਹੈ ਸਿੰਘ ਸਭਾ ਲਹਿਰ ਦੇ ਮੂਲ ਉਦੇਸ਼ ਅਤੇ ਯੋਗਦਾਨ ਦਾ ਵਿਸ਼ਲੇਸ਼ਣ ਕਰੋ। ਐਂਡ then ਗਦਰ ਲਹਿਰ ਦੇ ਮੂਲ ਪ੍ਰਕਿਰਤੀ ਅਤੇ ਪ੍ਰਭਾਵਾਂ ਦੀ ਜਾਂਚ ਕਰੋ। ਹਾਂਜੀ ਸਟੂਡੈਂਟਸ, ਜਿਵੇਂ ਕੁਐਸਚਨ ਦੇ ਪਾਰਟਸ ਬਣਾਏ ਜਾਂਦੇ ਆ, ਉਸੇ ਤਰ੍ਹਾਂ ਤੁਸੀਂ ਉਸ ਦਾ ਆਨਸਰ ਦੇਣਾ। ਜਿਵੇਂ ਇਸ ਦੇ ਵਿੱਚ ਗਦਰ ਲਹਿਰ ਦੇ ਮੂਲ ਦੇ ਬਾਰੇ ਪੁੱਛਿਆ, ਇਸ ਦੀ ਪ੍ਰਕਿਰਤੀ ਬਾਰੇ ਤੇ ਪ੍ਰਭਾਵ, ਇਹ ਤਿੰਨ ਪਾਰਟਸ ਦੇ ਵਿੱਚ ਕੁਐਸਚਨ ਪੁੱਛਿਆ ਗਿਆ, ਤਾਂ ਤਿੰਨੋਂ ਪਾਰਟਸ ਦਾ ਆਨਸਰ ਦੇਣਾ ਜ਼ਰੂਰੀ ਹੈ। ਜੇਕਰ ਤੁਸੀਂ ਇੱਕ ਪਾਰਟਸ ਦਾ ਆਨਸਰ ਨਹੀਂ ਦਿੰਦੇ ਤਾਂ ਤੁਹਾਡੇ ਨੰਬਰ ਕੱਟੇ ਜਾ ਸਕਦੇ ਆ। ਸੋ ਇਸ ਢੰਗ ਦੇ ਨਾਲ ਸਾਰੇ ਕੁਐਸਚਨਸ ਨੂੰ ਤੁਸੀਂ ਤਿਆਰ ਕਰਨਾ ਹੈ। ਐਂਡ ਨੈਕਸਟ ਹੈ ਉੱਨੀਵੀਂ ਸਦੀ ਦੇ ਮੁੱਢਲੇ ਪੰਜਾਬ ਵਿੱਚ ਸਮਾਜਿਕ ਢਾਂਚੇ ਦਾ ਵਰਣਨ ਕਰੋ। ਐਂਡ ਨੈਕਸਟ ਹੈ ਅਠਾਰਾਂ ਸੌ ਉਣੰਜਾ ਤੋਂ ਉੱਨੀ ਸੌ ਇੱਕ ਤੱਕ ਪੰਜਾਬ ਵਿੱਚ ਅੰਗਰੇਜ਼ਾਂ ਦੀ ਵਿੱਦਿਅਕ ਨੀਤੀ ਦੀ ਚਰਚਾ ਕਰੋ। ਐਂਡ ਨੈਕਸਟ ਬਾਬਾ ਰਾਮ ਸਿੰਘ ਦੀ ਅਗਵਾਈ ਹੇਠ ਚੱਲੀ ਨਾਮਧਾਰੀ ਲਹਿਰ ਦੇ ਇਤਿਹਾਸ ਦੀ ਚਰਚਾ ਕਰੋ। ਇਹ ਯੂਨਿਟ ਥਰਡ ਸੀ। ਯੂਨਿਟ ਫੋਰਥ ਇਸ ਦੇ, ਹਾਂਜੀ ਸਟੂਡੈਂਟਸ, ਫੋਰਥ ਯੂਨਿਟ ਦੇ ਵਿੱਚ ਦੋ ਤਰ੍ਹਾਂ ਦੇ ਕੁਐਸਚਨਸ ਹੋਣਗੇ, ਜਿਸ ਦੇ ਵਿੱਚ ਲੌਂਗ ਕੁਐਸਚਨ ਵੀ ਹੋਏਗਾ ਤੇ ਮੈਪ ਦਾ ਕੁਐਸਚਨ। ਇਹਦੇ ਵਿੱਚੋਂ ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋ, ਜਾਂ ਤਾਂ ਲੌਂਗ ਕੁਐਸਚਨ ਦਾ ਆਨਸਰ ਦੇ ਦਿਓ ਤੇ ਜਾਂ ਮੈਪ ਦਾ। ਮੈਪ ਦੇ ਵਿੱਚ ਤੁਹਾਨੂੰ ਫਾਈਵ ਪਲੇਸਿਸ ਫਿਲ ਕਰਨ ਲਈ ਕਿਹਾ ਜਾਵੇਗਾ ਤੇ ਨਾਲ ਹੀ ਚਾਰ ਦੇ ਉੱਪਰ ਤੁਸੀਂ ਵਿਆਖਿਆਤਮਕ ਨੋਟ ਲਿਖਣਾ ਹੋਏਗਾ। ਇਸ ਤਰ੍ਹਾਂ ਦੇ ਨਾਲ ਫਾਈਵ ਪਲੇਸਿਸ ਫਿਲ ਕਰੋਗੇ, ਟੂ ਮਾਰਕਸ ਈਚ ਹੋਏਗਾ, ਟੈਨ ਮਾਰਕਸ ਦਾ ਉਹ, ਔਰ ਫੋਰ ਦੇ ਤੁਸੀਂ ਐਕਸਪਲੇਨੇਟਰੀ ਨੋਟ ਲਿਖੋਗੇ ਤਾਂ ਅੱਠ ਮਾਰਕ ਦਾ ਮਾਰਕਸ ਦਾ ਇਹ ਹੋਏਗਾ, ਤਾਂ ਇਸ ਤਰ੍ਹਾਂ ਅਠਾਰਾਂ ਮਾਰਕਸ ਦਾ ਹੀ ਕੁਐਸਚਨ ਹੋ ਜਾਏਗਾ। ਜੇਕਰ ਤੁਸੀਂ ਲੌਂਗ ਕੁਐਸਚਨ ਕਰਦੇ ਹੋ, ਉਹ ਵੀ ਅਠਾਰਾਂ ਮਾਰਕਸ ਦਾ ਹੈ।
ਜੇ ਤੁਸੀਂ ਮੈਪ ਦੀ ਤਿਆਰੀ ਅੱਛੀ ਤਰ੍ਹਾਂ ਕਰ ਲੈਂਦੇ ਹੋ ਤਾਂ ਇਸ ਦੇ ਵਿੱਚ ਤੁਹਾਡੇ ਫੁੱਲ ਮਾਰਕਸ ਆ ਸਕਦੇ ਆ, ਲੌਂਗ ਕੁਐਸਚਨ ਦੇ ਵਿੱਚ ਮਾਰਕਸ ਕੱਟੇ ਜਾਂਦੇ ਆ। ਸੋ ਇਸ ਕਰਕੇ ਮੈਂ ਤਾਂ ਤੁਹਾਨੂੰ ਇਹ ਸੁਜੈਸਟ ਕਰਾਂਗੀ ਕਿ ਤੁਸੀਂ ਮੈਪ ਦੀ ਤਿਆਰੀ ਅੱਛੀ ਤਰ੍ਹਾਂ ਕਰ ਲਓ ਔਰ ਇਹ ਕੁਐਸਚਨ ਨੂੰ ਚੂਜ਼ ਕਰੋ ਲੌਂਗ ਕੁਐਸਚਨ ਦੀ ਬਜਾਏ ਫੋਰਥ ਯੂਨਿਟ ਦੇ ਵਿੱਚ। ਹਾਂਜੀ, ਇਸ ਦੇ ਵਿੱਚ ਹੈ ਜਲਿਆਂਵਾਲੇ ਬਾਗ ਦੇ ਸਾਕੇ ਦੇ ਕਾਰਨ ਅਤੇ ਪ੍ਰਭਾਵ ਕੀ ਸਨ। ਇਸ ਤੋਂ ਬਾਅਦ ਹੈ ਪੰਜਾਬ ਦੀ ਵੰਡ ਦੇ ਕਾਰਨਾਂ ਦੀ ਚਰਚਾ ਕਰੋ। ਐਂਡ ਨੈਕਸਟ ਅਠਾਰਾਂ ਸੌ ਉਨਤਾਲੀ ਤੋਂ ਉੱਨੀ ਸੌ ਛਿਆਹਠ ਦੇ ਦੌਰਾਨ ਪੰਜਾਬ ਦੇ ਰਾਜਨੀਤਿਕ ਘਟਨਾਕ੍ਰਮ ਦੀ ਚਰਚਾ ਕਰੋ। ਐਂਡ ਨੈਕਸਟ ਉਹਨਾਂ ਹਾਲਤਾਂ ਦੀ ਚਰਚਾ ਕਰੋ ਜਿਨ੍ਹਾਂ ਕਾਰਨ ਉੱਨੀ ਸੌ ਸੰਤਾਲੀ ਵਿੱਚ ਪੰਜਾਬ ਦੀ ਵੰਡ ਹੋਈ। ਇਸ ਤੋਂ ਬਾਅਦ ਪੰਜਾਬ ਦੇ ਨਕਸ਼ੇ ਦੀਆਂ ਹੇਠ ਲਿਖੀਆਂ ਥਾਵਾਂ ਦੇ ਵਿੱਚੋਂ ਪਲੇਸਿਸ ਫਿਲ ਕਰਨ ਲਈ ਕਿਹਾ ਜਾਏਗਾ, ਜਿਵੇਂ ਕਿ ਅੰਮ੍ਰਿਤਸਰ, ਕਰਤਾਰਪੁਰ, ਖਡੂਰ ਸਾਹਿਬ, ਨਨਕਾਣਾ ਸਾਹਿਬ, ਲਾਹੌਰ, ਲਾਇਲਪੁਰ, ਗੋਇੰਦਵਾਲ, ਸਰਗੋਧਾ, ਜੈਤੋ, ਮੁਖਲਿਸਪੁਰ, ਅਨੰਦਪੁਰ ਸਾਹਿਬ, ਹਰਗੋਬਿੰਦਪੁਰ, ਕਰਤਾਰਪੁਰ, ਰੋਪੜ, ਮੈਂਟਗੋਮਰੀ, ਸਰਗੋਧਾ, ਮਾਛੀਵਾੜਾ, ਕਾਦੀਆਂ। ਇਹਨਾਂ ਦੇ ਵਿੱਚੋਂ ਹੀ ਕਿਸੇ ਚਾਰ ਦੇ ਉੱਪਰ ਐਕਸਪਲੇਨੇਟਰੀ ਨੋਟ ਲਈ ਵੀ ਕਿਹਾ ਜਾਵੇਗਾ। ਸੋ ਇਹਨਾਂ ਦੀ ਤੁਸੀਂ ਤਿਆਰੀ ਕਰ ਲੈਣਾ। ਇਸ ਤੋਂ ਬਾਅਦ ਇਸੇ ਵੀਡੀਓ ਨੂੰ ਇੰਗਲਿਸ਼ ਮੀਡੀਅਮ ਦੇ ਵਿੱਚ ਵੀ ਪਾ ਦਿੱਤਾ ਜਾਏਗਾ। ਬਾਕੀ ਸਾਰੇ ਤੁਸੀਂ ਆਪਣੇ ਸਬਜੈਕਟਸ ਦੇ ਵੀਡੀਓ ਇੱਥੋਂ ਦੇਖ ਸਕਦੇ ਹੋ। ਪੰਜਾਬੀ ਤੇ ਸੋਸ਼ੀਓਲੋਜੀ ਤੇ ਤੁਹਾਨੂੰ ਲੈਕਚਰਸ ਦੇ ਨੋਟਸ ਵੀ ਇੱਥੋਂ ਹੀ ਮਿਲ ਜਾਣਗੇ, ਵੀਡੀਓਜ਼ ਮਿਲ ਜਾਣਗੇ, ਉੱਥੋਂ ਤੁਸੀਂ ਤਿਆਰੀ ਕਰ ਸਕਦੇ ਹੋ। ਬਾਕੀ ਤੁਹਾਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਤੁਸੀਂ ਕਮੈਂਟ ਕਰ ਸਕਦੇ ਹੋ। Thank you so much, God bless you. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।